ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਪੜ੍ਹਾਈ ਕਰਨ ਜਾ ਰਹੇ ਹੋ ਆਸਟ੍ਰੇਲੀਆ ਜਾਂ ਤੁਹਾਡਾ ਬੱਚਾ ਪੜ੍ਹਾਈ ਕਰਨ ਜਾ ਰਿਹਾ ਆਸਟ੍ਰੇਲੀਆ, ਉਹਦੀ ਪਲੈਨਿੰਗ ਕਰ ਰਹੇ ਹੋ ਤੇ ਜਾਂ ਫਿਰ ਤੁਹਾਡਾ ਬੱਚਾ ਉੱਥੇ ਪਹੁੰਚ ਗਿਆ ਆ ਜਾਂ ਪੜ੍ਹਾਈ ਉਹਨੇ ਸ਼ੁਰੂ ਕਰ ਲਈ ਹੈ ਜਾਂ ਜੋ ਵੀ ਸਿਚੁਏਸ਼ਨ ਹੈਗੀ ਹੈ, ਤੇ ਮੈਂ ਇੱਕ ਦੋ ਚਾਰ ਗੱਲਾਂ ਤੁਹਾਡੇ ਨਾਲ ਕਰਨੀਆਂ ਚਾਹੁੰਦਾ, ਕਿਉਂਕਿ ਜਿਹੜੇ ਵੀ ਬੱਚੇ ਉੱਥੇ ਪੜ੍ਹਨ ਜਾਂਦੇ ਉਹਨਾਂ ਦਾ ਮੇਨ ਮਕਸਦ ਕੀ ਹੁੰਦਾ ਆ? ਉੱਥੇ PR ਲੈਣਾ। ਤੇ ਜੇ ਬੱਚੇ ਪਲੈਨਿੰਗ ਨਾਲ ਜਾਣ, ਪਲੈਨਿੰਗ ਕਰਕੇ ਪੂਰੀ ਜਾਣ ਵੀ ਮੈਂ PR ਕਿਵੇਂ ਹੋਣਾ ਆ, ਉਹਦੇ ਵਾਸਤੇ ਹੁਣੇ ਤੋਂ ਐਫਰਟਸ ਕਰਨ, ਤਾਂ ਬੱਚਾ ਬਹੁਤ ਜਲਦੀ PR ਹੋ ਸਕਦਾ ਆ। ਪਰ ਜੇ ਪਲੈਨਿੰਗ ਨਾ ਕੀਤੀ ਤੇ ਫਿਰ ਬੱਚਾ ਰੁਲ ਜਾਂਦਾ ਆ। ਫਿਰ ਉੱਥੇ ਜਾ ਕੇ ਉਹਨੂੰ ਕਈ ਸਾਲਾਂ ਬਾਅਦ ਪਤਾ ਲੱਗਦਾ ਆ ਕਿ ਮੈਂ ਇਸ ਤਰ੍ਹਾਂ PR ਹੋ ਸਕਦਾ ਸੀ, ਪਰ ਮੈਂ ਉਹਦੇ ਲਈ ਐਫਰਟਸ ਨਹੀਂ ਕੀਤੀਆਂ। ਇਸ ਕਰਕੇ ਫਿਰ ਉਹ ਪਛਤਾਉਂਦਾ ਆ ਤੇ ਕਈ ਬੱਚਿਆਂ ਨੂੰ ਵਾਪਸ ਮੁੜਨਾ ਪੈ ਜਾਂਦਾ ਜਾਂ ਬਹੁਤ-ਬਹੁਤ ਸਾਲ PR ਨਹੀਂ ਹੁੰਦਾ। ਕਦੇ ਇੱਥੇ ਪੜ੍ਹਾਈ ਲੈ ਲਈ, ਕਦੇ ਮੂਵ ਹੋ ਕੇ ਫਲਾਨੀ ਜਗ੍ਹਾ ਚਲੇ ਗਏ, ਉੱਥੋਂ ਵਾਲਾ ਪ੍ਰੋਗਰਾਮ ਬੰਦ ਹੋ ਗਿਆ, ਫਿਰ ਹੋਰ ਜਗ੍ਹਾ ਚਲੇ ਗਏ। ਇਸ ਤਰ੍ਹਾਂ ਵਿਚਾਰੇ ਭਟਕਦੇ ਰਹਿੰਦੇ ਆ। ਸੋ ਪਲੈਨਿੰਗ ਕੀ ਕਰਨੀ ਹੈ? ਸਭ ਤੋਂ ਪਹਿਲਾਂ ਤਾਂ ਬੱਚੇ ਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਉੱਥੇ ਆਸਟ੍ਰੇਲੀਆ 'ਚ ਜਾ ਕੇ ਬੰਦਾ PR ਹੁੰਦਾ ਕਿਵੇਂ, ਜਿਹੜਾ ਸਟੂਡੈਂਟ ਹੈ। ਐਕਚੁਅਲੀ ਕੋਈ ਵੀ ਕੰਟਰੀ ਕਿਸੇ ਵੀ ਸਟੂਡੈਂਟ ਨੂੰ PR ਨਹੀਂ ਦਿੰਦੀ, PR ਦਿੰਦੀ ਹੈਗੀ ਆ ਵਰਕਰ ਨੂੰ। ਜਦੋਂ ਬੱਚਾ ਐਜ਼ ਅ ਸਟੂਡੈਂਟ ਜਾਂਦਾ ਆ, ਪੜ੍ਹਾਈ ਤੋਂ ਬਾਅਦ ਫਿਰ ਉਹ ਮਿਨੀਮਮ 1 ਸਾਲ ਕੰਮ ਕਰਦਾ ਹੈ ਤੇ ਵਰਕਰ ਦੇ ਸਟੇਟਸ ਤੇ ਆਉਂਦਾ ਆ। ਜਦੋਂ 1 ਸਾਲ ਦੇ, ਘੱਟੋ ਘੱਟ 1 ਸਾਲ ਦੇ ਵਰਕ ਐਕਸਪੀਰੀਅੰਸ ਤੋਂ ਬਾਅਦ ਫਿਰ ਉਹ PR apply ਕਰਦਾ ਐਜ਼ ਅ ਵਰਕਰ। ਤੇ ਜਦੋਂ ਉਹ PR apply ਕਰਦਾ ਆ, ਫਿਰ ਜਿਵੇਂ ਆਸਟ੍ਰੇਲੀਆ ਦੀ ਜੇ ਸਪੈਸੀਫਿਕ ਗੱਲ ਕਰੀਏ ਜਾਂ ਕੈਨੇਡਾ ਦੀ ਕਰੀਏ, ਤਾਂ ਫਿਰ ਉੱਥੇ Points System ਹੁੰਦਾ ਆ, ਪੁਆਇੰਟ ਕਾਊਂਟ ਹੁੰਦੇ ਆ। ਆਸਟ੍ਰੇਲੀਆ ਦੇ ਵਿੱਚ PR ਦੀ ਫਾਈਲ ਲਈ ਐਲੀਜੀਬਲ ਹੋਣ ਲਈ ਤੁਹਾਨੂੰ 65 Points ਚਾਹੀਦੇ ਆ ਤੇ ਉਹਦੀਆਂ ਤਿੰਨ ਮੇਜਰ ਕੈਟਾਗਰੀਆਂ ਹੈਗੀਆਂ। ਵੈਸੇ ਤਾਂ PR ਦੀਆਂ ਬਹੁਤ ਸਾਰੀਆਂ ਕੈਟਾਗਰੀਜ਼ ਨੇ ਆਸਟ੍ਰੇਲੀਆ ਦੀਆਂ, ਪਰ ਜਿਹੜੀਆਂ main specific he student to worker, worker to PR ਵਾਲੀਆਂ, ਉਹ ਹੈਗੀਆਂ 189, 190 ਤੇ 491। ਜਿਹੜੀ 491 ਆ, ਇਹਦੇ ਵਿੱਚ ਕੀ ਹੈ ਵੀ ਸਟੇਟ ਨੋਮੀਨੇਸ਼ਨ ਵਾਲਾ ਸਿਸਟਮ ਹੁੰਦਾ ਰੀਜਨਲ ਏਰੀਏ 'ਚ। ਰੀਜਨਲ ਏਰੀਆ ਯਾਨੀ ਕਿ ਪੇਂਡੂ ਖੇਤਰ। ਆਸਟ੍ਰੇਲੀਆ ਦੀ ਸਰਕਾਰ ਚਾਹੁੰਦੀ ਹੈ ਕਿ ਵੱਧ ਤੋਂ ਵੱਧ ਜਿਹੜੇ ਸਟੂਡੈਂਟ ਵਰਕਰ ਬਣੇ ਹੋਏ ਆ, ਉਹ ਸਾਡੇ ਰੀਜਨਲ ਏਰੀਆ ਦੇ ਵਿੱਚ ਰਹਿਣ, ਉੱਥੇ ਕੰਮ ਕਰਨ, ਉੱਥੇ ਆਪਦੀਆਂ ਸਰਵਿਸਿਜ਼ ਦੇਣ। ਉਹ ਨਹੀਂ ਚਾਹੁੰਦੇ ਕਿ ਵੱਡੇ ਸ਼ਹਿਰਾਂ ਵਿੱਚ ਵੈਸੇ ਹੀ ਵਰਕਰ ਬਹੁਤ ਹੁੰਦੇ ਆ ਤੇ ਉਹਨਾਂ ਨੂੰ ਚਾਹੀਦੇ ਆ ਰੀਜਨਲ ਏਰੀਆ ਦੇ ਵਿੱਚ। ਫਿਰ ਜੇ ਤੁਸੀਂ ਰੀਜਨਲ ਏਰੀਆ ਦੇ ਵਿੱਚ ਸਟੱਡੀ ਕਰਦੇ ਹੋ, ਜਦੋਂ ਇੱਥੋਂ ਤੁਸੀਂ ਸਟੱਡੀ ਲੈ ਕੇ ਜਾਂਦੇ ਹੋ, ਜੇ ਤੁਸੀਂ ਰੀਜਨਲ ਏਰੀਆ ਦੇ ਵਿੱਚ ਸਟੱਡੀ ਕਰਦੇ ਹੋ ਤਾਂ ਤੁਹਾਨੂੰ 5 ਪੁਆਇੰਟ ਇਸ ਚੀਜ਼ ਦੇ ਮਿਲਦੇ ਵੀ ਤੁਸੀਂ ਰੀਜਨਲ ਏਰੀਆ 'ਚ ਪੜ੍ਹਾਈ ਕੀਤੀ ਹੈ। ਤੇ ਇਹਦੇ ਨਾਲ ਹੀ ਜੇ ਤੁਸੀਂ ਰੀਜਨਲ ਏਰੀਆ 'ਚ ਪੜ੍ਹਾਈ ਕਰਨ ਤੋਂ ਬਾਅਦ ਉੱਥੇ ਹੀ ਕੰਮ ਕੀਤਾ ਆ, ਤਾਂ ਤੁਹਾਡਾ EMPLOYER ਆ ਤੁਹਾਨੂੰ ਨੋਮੀਨੇਸ਼ਨ ਕਰਵਾਉਣ ਲਈ ਲੈਟਰ ਦੇ ਦਿੰਦਾ ਆ।
ਤਾਂ ਉਸ ਸੂਬੇ ਦੀ ਸਰਕਾਰ, ਉਸ ਸਟੇਟ ਦੀ, ਉਸ ਪ੍ਰੋਵਿੰਸ ਦੀ ਸਰਕਾਰ ਤੁਹਾਨੂੰ ਨੋਮੀਨੇਟ ਕਰਦੀ ਹੈ। ਜੇ ਉਹ ਨੋਮੀਨੇਟ ਕਰ ਦੇਵੇ ਤਾਂ ਫਿਰ ਤੁਹਾਨੂੰ 15 ਪੁਆਇੰਟ ਉਹਦੇ ਮਿਲ ਜਾਂਦੇ ਆ। 15 ਤੇ 5, 20 ਪੁਆਇੰਟ ਤੁਸੀਂ ਇਸ ਗੱਲ 'ਚ ਲੈ ਸਕਦੇ ਹੋ ਜੇ ਤੁਸੀਂ ਰੀਜਨਲ ਏਰੀਏ ਦੇ ਵਿੱਚ ਜਾ ਕੇ ਪੜ੍ਹਾਈ ਕਰਦੇ ਹੋ ਤੇ ਕੰਮ ਕਰਦੇ ਹੋ ਤੇ ਨੋਮੀਨੇਸ਼ਨ ਲੈਂਦੇ ਹੋ, ਤਾਂ 20 ਪੁਆਇੰਟ ਤੁਹਾਡੇ ਇਹ ਸਿਕਿਉਰ ਹੋ ਸਕਦੇ ਆ ਤੇ ਇਹ ਤੁਹਾਨੂੰ ਸਿੱਧੀ ਹੀ PR ਉਹ ਵੀ ਬਹੁਤ ਜਲਦੀ ਜਲਦੀ ਦਵਾ ਸਕਦੇ ਆ। ਸੋ ਪੜ੍ਹਾਈ ਦੀ ਪਲੈਨਿੰਗ ਕਰ ਰਹੇ ਹੋ ਤਾਂ ਕੋਸ਼ਿਸ਼ ਕਰੋ ਰੀਜਨਲ ਏਰੀਏ ਦੇ ਵਿੱਚ ਜਾ ਕੇ ਪੜ੍ਹਾਈ ਕਰੋ ਤੇ ਉੱਥੇ ਹੀ ਕੰਮ ਕਰੋ ਤੇ ਉੱਥੇ ਹੀ ਤੁਸੀਂ ਨੋਮੀਨੇਸ਼ਨ ਹਾਸਲ ਕਰੋ। ਤੇ ਇਹਦੇ ਵਾਸਤੇ ਸਰਕਾਰ ਦੀ ਵੈਬਸਾਈਟ Check ਕਰੋ ਕਿ ਕਿਹੜੀ-ਕਿਹੜੀ ਕੈਟਾਗਰੀਆਂ ਦੇ ਵਿੱਚ ਉਹ ਨੋਮੀਨੇਟ ਕਰ ਰਹੇ ਆ ਤੇ ਕਿਹੜੇ-ਕਿਹੜੇ ਰੀਜਨਲ ਏਰੀਏ ਹੈਗੇ ਆ। ਵੈਬਸਾਈਟ ਹੈਗੀ ਆ ਸਰਕਾਰ ਦੀ, ਆਸਟ੍ਰੇਲੀਆ ਸਰਕਾਰ ਦੀ, ਹੋਮ ਅਫੇਅਰਸ ਡਿਪਾਰਟਮੈਂਟ ਆਸਟ੍ਰੇਲੀਆ, ਉਹਦੀ ਵੈਬਸਾਈਟ ਤੇ ਉਹਨਾਂ ਨੇ ਪੂਰਾ ਹਰ ਚੀਜ਼ ਵਿਸਤਾਰ ਨਾਲ ਲਿਖੀ ਹੋਈ ਆ, ਸਟੈਪ ਬਾय ਸਟੈਪ ਲਿਖੀ ਹੋਈ ਆ। ਜੇ ਤੁਸੀਂ ਉੱਥੇ ਜਾ ਕੇ ਪੜ੍ਹ ਲਓ ਤਾਂ ਤੁਸੀਂ ਪਲੈਨਿੰਗ ਕਰ ਸਕਦੇ ਹੋ ਉੱਥੇ PR ਕਿਵੇਂ ਹੋਣਾ ਹੈ। ਹੁਣ ਆਪਾਂ ਜੇ ਗੱਲ ਕਰੀਏ ਪੁਆਇੰਟ ਸਿਸਟਮ ਦੀ, ਤਾਂ ਮੈਂ ਪਹਿਲਾਂ ਵੀ ਗੱਲ ਕੀਤੀ ਹੈ ਕਿ 65 ਪੁਆਇੰਟ ਚਾਹੀਦੇ ਆ। 65 ਪੁਆਇੰਟ ਦੇ ਵਿੱਚ ਕਾਊਂਟ ਕਿਵੇਂ ਹੁੰਦੇ ਆ, ਉਹ ਗਿਣੇ ਕਿਵੇਂ ਜਾਂਦੇ ਆ? ਜਿਵੇਂ ਕੈਨੇਡਾ ਦੇ ਵਿੱਚ ਗਿਣੇ ਜਾਂਦੇ ਆ, ਆਲਮੋਸਟ ਉਵੇਂ ਹੀ ਗਿਣੇ ਜਾਂਦੇ, ਪਰ ਇੱਥੇ ਕੁਝ ਐਕਸਟਰਾ ਪੁਆਇੰਟ ਆ ਜਿਹੜੇ ਤੁਸੀਂ ਹਾਸਲ ਕਰ ਸਕਦੇ ਹੋ, ਉਹ ਆਪਾਂ ਡਿਸਕਸ ਕਰਦੇ ਹਾਂ। ਸਭ ਤੋਂ ਪਹਿਲਾਂ ਜਿਹੜੇ ਪੁਆਇੰਟ ਤੁਹਾਨੂੰ ਮਿਲਣੇ ਉਹ ਹੈਗੇ ਤੁਹਾਡੀ ਉਮਰ ਦੇ, ਤੁਹਾਡੀ ਏਜ ਦੇ। ਜਦੋਂ ਤੁਸੀਂ PR apply ਕਰ ਰਹੇ ਹੋ ਉਦੋਂ ਤੁਹਾਡੀ ਉਮਰ ਕਿੰਨੀ ਹੈ, ਉਹ ਪੁਆਇੰਟ ਗਿਣੇ ਜਾਣੇ। ਜੇ ਤੁਹਾਡੀ ਉਮਰ 18 ਤੋਂ 24 ਸਾਲ ਦੇ ਵਿੱਚ ਆ ਤਾਂ ਤੁਹਾਨੂੰ 25 ਪੁਆਇੰਟ ਮਿਲਣਗੇ, ਪਰ ਜੇ ਤੁਹਾਡੀ ਉਮਰ 25 ਤੋਂ 32 ਸਾਲ ਦੇ ਵਿੱਚ ਆ ਤਾਂ ਤੁਹਾਨੂੰ 30 ਪੁਆਇੰਟ ਮਿਲਣਗੇ, ਤੇ ਜੇ 33 ਤੋਂ 39 ਸਾਲ ਦੇ ਵਿੱਚ ਹੈ ਤਾਂ ਤੁਹਾਨੂੰ ਫਿਰ 25 ਪੁਆਇੰਟ, ਫਿਰ ਘਟਣੇ ਸ਼ੁਰੂ ਹੋ ਗਏ ਹੁਣ। ਤੇ ਜੇ 40 ਤੋਂ 44 ਸਾਲ ਆ ਫਿਰ 15 ਪੁਆਇੰਟ, ਤੇ ਜੇ 45 ਸਾਲ ਤੋਂ ਵੱਧ ਹੈ ਫਿਰ ਕੋਈ ਪੁਆਇੰਟ ਨਹੀਂ ਮਿਲਣਾ। ਇਹ ਤੁਹਾਨੂੰ ਉਮਰ ਦੇ ਪੁਆਇੰਟ ਮਿਲਣੇ ਆ। ਤੁਹਾਡੀ ਉਮਰ ਜੋ ਹੋਈ ਇਹਨੂੰ ਤੁਸੀਂ ਨਾ ਘਟਾ ਸਕਦੇ ਹੋ ਨਾ ਤੁਸੀਂ ਵਧਾ ਸਕਦੇ ਹੋ, ਜਿੰਨੀ ਤੁਹਾਡੀ ਉਮਰ ਹੋਈ ਓਨੇ ਹੀ ਪੁਆਇੰਟ ਮਿਲਣੇ ਆ, ਇਹਦੇ ਤੋਂ ਹੀ ਘਾਟਾ ਵਾਧਾ ਕਰ ਹੀ ਨਹੀਂ ਸਕਦੇ। ਘਾਟਾ ਵਾਧਾ ਕਿਹੜੇ ਪੁਆਇੰਟਾਂ 'ਚ ਕਰ ਸਕਦੇ, ਉਹ ਹੈਗਾ ਲੈਂਗੁਏਜ ਪ੍ਰੋਫੀਸ਼ੀਐਂਸੀ। ਜਦੋਂ ਤੁਸੀਂ PR apply ਕਰੋਗੇ ਉਦੋਂ ਤੁਹਾਨੂੰ ਫਿਰ IELTS ਜਾਂ PTE ਦਾ ਜਾਂ ਕੋਈ ਵੀ ਜਿਹੜਾ ਉੱਥੇ ਐਲੀਜੀਬਲ ਲੈਂਗੁਏਜ ਸਕੋਰ ਹੈਗਾ ਆ, ਜਿਵੇਂ ਲੈਂਗੁਏਜ ਸਰਟ ਦਾ ਕਹਿ ਰਹੇ ਆ ਵੀ ਉਹ ਅਪਰੂਵ ਕਰਤੀ ਆ, ਤਾਂ ਉਸ ਦਾ ਤੁਸੀਂ ਟੈਸਟ ਦੇਣਾ ਆ, ਉਹਦੇ ਚੋਂ ਪੁਆਇੰਟ ਲੈਣੇ ਆ। ਜਿਵੇਂ ਜੇ IELTS 6 ਈਚ ਹੈ, 6 ਈਚ ਤੋਂ ਘੱਟ ਤੁਹਾਡੀ ਫਾਈਲ ਲੱਗਣੀ ਨਹੀਂ PR ਦੇ ਵਿੱਚ। ਜੇ IELTS ਕੀਤੀ ਹੈ ਤਾਂ 6 ਈਚ ਦੇ ਨਾਲ ਤੁਹਾਨੂੰ 0 ਪੁਆਇੰਟ ਮਿਲਣਗੇ, ਪਰ ਉਦਾਂ ਤੁਸੀਂ ਐਲੀਜੀਬਲ ਹੋ ਜਾਓਗੇ PR apply ਕਰਨ ਲਈ। ਪਰ ਜੇ IELTS ਦੇ ਵਿੱਚੋਂ 7 ਈਚ ਹੋਣਗੇ ਤਾਂ ਤੁਹਾਨੂੰ 10 ਪੁਆਇੰਟਸ ਮਿਲਣਗੇ, ਪਰ ਜੇ ਤੁਹਾਡੇ IELTS ਦੇ ਵਿੱਚੋਂ 8 ਈਚ ਹੋਣਗੇ ਤਾਂ ਫਿਰ ਤੁਹਾਨੂੰ 20 ਪੁਆਇੰਟਸ ਮਿਲਣਗੇ। ਇਹ ਨਾਲ ਕੀ ਆ, ਤੁਹਾਡਾ ਜੇ ਜਿੰਨੇ ਵੱਧ ਪੁਆਇੰਟ ਲੈ ਲਓਗੇ ਓਨੇ ਤੁਹਾਨੂੰ ਵੱਧ ਪੁਆਇੰਟ ਮਿਲ ਜਾਣਗੇ।
ਜਿੰਨੇ ਤੁਸੀਂ ਵੱਧ ਸਕੋਰ ਆਈਲੈਟਸ ਚੋਂ ਲਵੋਗੇ, 8 ਬੈਂਡ ਲੈ ਲਓਗੇ, ਤਾਂ ਤੁਹਾਨੂੰ 20 ਪੁਆਇੰਟਸ ਮਿਲ ਜਾਣਗੇ। ਤੇ PTE ਦੇ ਵਿੱਚੋਂ ਜੇ ਤੁਸੀਂ 65 ਲੈ ਲੈਂਦੇ ਆ, ਪਰ ਉਹ ਚ ਇੰਡੀਵਿਜੂਅਲ ਸਕੋਰ ਕੀ ਹੋਵੇ? ਲਿਸਨਿੰਗ ਚੋਂ 58, ਰਾਈਟਿੰਗ ਚੋਂ 69, ਰੀਡਿੰਗ ਚੋਂ 59 ਤੇ ਸਪੀਕਿੰਗ ਦੇ ਵਿੱਚੋਂ ਜ਼ਿਆਦਾ ਚਾਹੀਦੀ ਹੈ 76, ਤਾਂ ਤੁਹਾਨੂੰ PR ਲਈ 10 ਪੁਆਇੰਟਸ ਮਿਲਣਗੇ। ਪਰ ਜੇ ਤੁਸੀਂ PTE ਦੇ ਵਿੱਚੋਂ 79 ਈਚ ਲੈ ਲੈਂਦੇ ਹੋ, ਤਾਂ ਫਿਰ ਤੁਹਾਨੂੰ 20 ਪੁਆਇੰਟਸ ਮਿਲਣਗੇ। ਤੇ ਇਹਦੇ ਨਾਲ ਨਾਲ ਜਿਹੜਾ ਤੁਸੀਂ ਸਕਿਲਡ, ਜੇ ਤੁਹਾਡਾ ਇੱਧਰ ਵੀ ਕੋਈ ਐਕਸਪੀਰੀਅੰਸ ਹੈਗਾ, ਕਈ ਬੱਚੇ ਬੈਚਲਰ ਡਿਗਰੀ ਤੋਂ ਬਾਅਦ ਜਾਂਦੇ ਆ ਤੇ ਉਹਨਾਂ ਦਾ ਇੱਧਰ ਵੀ 3-4 ਸਾਲ ਦਾ, 5 ਸਾਲ ਦਾ ਵਰਕ ਐਕਸਪੀਰੀਅੰਸ ਹੁੰਦਾ ਆ, ਉਹ ਐਕਸਪੀਰੀਅੰਸ ਦੇ ਵੀ ਤੁਹਾਨੂੰ ਉੱਥੇ ਜਾ ਕੇ ਪੁਆਇੰਟਸ ਮਿਲ ਸਕਦੇ ਆ, ਬਸ਼ਰਤੇ ਕਿ ਤੁਹਾਡਾ ਐਕਸਪੀਰੀਅੰਸ ਆ ਉਹ ਜੈਨੂਅਨ ਹੋਵੇ, ਉਹ ਪ੍ਰੋਪਰ ਤੁਹਾਡੇ ਕੋਲ ਲੈਟਰਸ ਹੋਣ। ਤੇ ਕਿਉਂਕਿ ਜਿਹੜੀ ਆਸਟ੍ਰੇਲੀਆ ਸਰਕਾਰ ਹੈ ਤੇ ਨਾਲ ਕੁਝ ਅਸੈਸਮੈਂਟ ਏਜੰਸੀ ਹੈ, ਜਿਹੜੀ ਤੁਹਾਡੀ ਸਕਿੱਲ ਹੋਊਗੀ ਨਾ, ਉਹਨੂੰ ਅਸੈਸਮੈਂਟ ਏਜੰਸੀ ਅਸੈਸ ਕਰੂਗੀ। ਅਸੈਸਮੈਂਟ ਏਜੰਸੀ ਵੀ ਤੁਹਾਡੀ ਉਹ ਐਕਸਪੀਰੀਅੰਸ ਨੂੰ ਵੈਰੀਫਾਈ ਕਰੂਗੀ ਤੇ ਸਰਕਾਰ ਵੀ ਵੈਰੀਫਾਈ ਕਰ ਸਕਦੀ ਹੈ। ਅਸੈਸਮੈਂਟ ਏਜੰਸੀ ਨੇ ਤਾਂ 100% ਕਰਨਾ ਹੀ ਕਰਨਾ, EMPLOYER ਨੂੰ ਕਾਲ ਕਰਕੇ ਜਾਂ ਉੱਥੇ ਵਿਜ਼ਿਟ ਵੀ ਕਰ ਸਕਦੇ ਆ, ਪਰ ਮੋਸਟਲੀ ਕੇਸਾਂ ਦੇ ਵਿੱਚ ਉਹ ਕਾਲ ਹੀ ਕਰਦੇ ਆ। ਤੇ ਜੇ ਤੁਹਾਡਾ ਐਕਸਪੀਰੀਅੰਸ ਵੈਰੀਫਾਈਏਬਲ ਹੋਵੇ ਤੇ ਤੁਹਾਨੂੰ ਪੁਆਇੰਟ ਮਿਲ ਸਕਦੇ ਆ ਇੰਡੀਆ ਦੇ ਐਕਸਪੀਰੀਅੰਸ ਦੇ। ਉਹ ਚ ਕੀ ਆ ਵੀ ਜੇ ਤੁਹਾਡੇ ਕੋਲ 3 ਤੋਂ 4 ਸਾਲ ਦਾ ਵਰਕ ਐਕਸਪੀਰੀਅੰਸ ਆ, ਤੁਹਾਨੂੰ 5 ਪੁਆਇੰਟ ਮਿਲ ਜਾਣਗੇ। 5 ਤੋਂ 7 ਸਾਲ ਦਾ ਤਾਂ 10 ਪੁਆਇੰਟ ਮਿਲ ਜਾਣਗੇ। ਜੇ 8 ਸਾਲ ਜਾਂ ਉਸ ਤੋਂ ਜ਼ਿਆਦਾ ਆ ਤਾਂ ਫਿਰ 15 ਪੁਆਇੰਟ ਮਿਲ ਜਾਣਗੇ। ਹੁਣ ਆ ਗਈ ਗੱਲ ਆਸਟ੍ਰੇਲੀਆ ਦੇ ਵਰਕ ਐਕਸਪੀਰੀਅੰਸ ਦੀ। ਮੈਂ ਕਿਹਾ ਸੀਗਾ ਵੀ PR student ਨੂੰ ਨਹੀਂ ਮਿਲਦੀ, ਕਿਹਨੂੰ ਮਿਲਦੀ ਆ? ਵਰਕਰ ਨੂੰ। ਤੇ ਵਰਕਰ ਦੇ ਵਿੱਚ ਆਸਟ੍ਰੇਲੀਆ ਦੇ ਵਿੱਚ ਉਹਦਾ ਵਰਕ ਐਕਸਪੀਰੀਅੰਸ ਮਿਨੀਮਮ 1 ਸਾਲ ਹੋਣਾ ਚਾਹੀਦਾ ਆ। 1 ਸਾਲ ਤੋਂ ਜੇ ਘੱਟ ਆ ਤਾਂ PR apply ਕਰ ਸਕਦੇ ਹੋ 6 ਮੰਥ ਨਾਲ, ਪਰ ਪੁਆਇੰਟ 0 ਮਿਲਣਗੇ। 1 ਤੋਂ 2 ਸਾਲ ਦਾ ਐਕਸਪੀਰੀਅੰਸ ਆ ਤਾਂ 5 ਪੁਆਇੰਟ ਮਿਲਣਗੇ, 3 ਤੋਂ 4 ਸਾਲ ਦਾ ਤਾਂ 10, 5 ਤੋਂ 7 ਸਾਲ ਦਾ ਤਾਂ 15 ਪੁਆਇੰਟ ਮਿਲਣਗੇ ਤੇ 8 ਇਅਰਸ ਤੋਂ ਪਲੱਸ ਜ਼ਿਆਦਾ ਆ ਤਾਂ ਉਹਦੇ 20 ਪੁਆਇੰਟਸ ਮਿਲ ਜਾਣਗੇ ਆਸਟ੍ਰੇਲੀਆ ਦੇ ਐਕਸਪੀਰੀਅੰਸ ਦੇ। ਇੰਡੀਆ ਦੇ ਐਕਸਪੀਰੀਅੰਸ ਦੇ ਅੱਡ ਤੇ ਆਸਟ੍ਰੇਲੀਆ ਦੇ ਐਕਸਪੀਰੀਅੰਸ ਦੇ ਵੱਖਰੇ। ਜੇ ਤੁਸੀਂ ਪਲੈਨਿੰਗ ਕਰ ਰਹੇ ਹੋ ਤਾਂ ਇਧਰੋਂ ਐਕਸਪੀਰੀਅੰਸ ਜਿਹੜਾ ਤੁਸੀਂ ਲਿਆ ਹੈਗਾ, ਜਿੱਥੇ ਕੰਮ ਕੀਤਾ, ਉਦੋਂ proper experience letters, salary statements, ਕੋਈ ਤੁਹਾਡਾ ਤਰੱਕੀ ਹੋਈ ਸੀਗੀ ਉਹਦੀ ਲੈਟਰਸ, ਜੇ ਤੁਹਾਨੂੰ ਕੋਈ ਅਪਰੇਜ਼ਲ ਮਿਲੀ, ਯਾਨੀ ਕਿ ਤਨਖਾਹ ਵਧੀ ਹੈ, ਉਹਦੀ ਲੈਟਰ, ਸਾਰਾ ਰਿਕਾਰਡ ਨਾਲ ਲੈ ਕੇ ਜਾਓ। ਉਹਦੀ ਇੱਕ ਕਾਪੀ ਆਪਦੇ EMPLOYER ਨੂੰ ਵੀ ਦੇ ਕੇ ਜਾਓ ਤੇ EMPLOYER ਤੋਂ ਜਦੋਂ ਵੈਰੀਫਾਈ ਕਰਨ ਤੇ ਉਹ ਤੁਹਾਡੀ ਜਿਹੜੀ ਇਨਫੋਰਮੇਸ਼ਨ ਤੁਸੀਂ ਭਰੀ ਹੋਊਗੀ ਉਹਨਾਂ ਨੂੰ ਤੇ EMPLOYER ਕੋਲ ਹੋਊਗੀ, ਉਹ ਸੇਮ ਮੈਚ ਹੋਣੀ ਚਾਹੀਦੀ ਹੈ। ਜੇ ਮਿਸਮੈਚ ਹੋਈ ਤਾਂ ਤੁਹਾਡੀ ਅਸੈਸਮੈਂਟ ਰਿਜੈਕਟ ਹੋ ਸਕਦੀ ਹੈ ਤੇ PR ਵੱਲੋਂ ਹੱਥ ਧੋ ਸਕਦੇ ਹੋ। ਤੇ ਫਿਰ ਐਜੂਕੇਸ਼ਨ, ਜੋ ਤੁਸੀਂ ਪੜ੍ਹਾਈ ਕੀਤੀ ਹੋਈ ਹੈ, ਉਹਦੇ ਪੁਆਇੰਟ ਵੱਖਰੇ ਮਿਲਦੇ ਆ।
ਜੇ ਤੁਸੀਂ PhD ਕੀਤੀ ਆ ਤਾਂ ਉਹਦੇ 20 ਪੁਆਇੰਟ ਮਿਲਦੇ ਆ। ਜੇ ਤੁਸੀਂ ਬੈਚਲਰ ਜਾਂ ਮਾਸਟਰ ਕੀਤੀ ਆ ਤਾਂ ਉਹਦੇ 15 ਪੁਆਇੰਟ, ਬੈਚਲਰ ਦੇ ਵੀ 15 ਤੇ ਮਾਸਟਰ ਦੇ ਵੀ 15। ਜੇ ਆਸਟ੍ਰੇਲੀਅਨ ਦਾ ਕੋਈ ਟ੍ਰੇਡ ਕੁਆਲੀਫਿਕੇਸ਼ਨ ਦਾ ਡਿਪਲੋਮਾ ਕੀਤਾ, ਉਹਦੇ 10 ਪੁਆਇੰਟ ਆ। ਤੇ ਜੇ ਤੁਸੀਂ ਕੋਈ ਹੋਰ ਸਕਿਲਡ ਆਕੂਪੇਸ਼ਨ ਦੇ ਵਿੱਚ ਪੜ੍ਹਾਈ ਕੀਤੀ ਆ ਮਿਨੀਮਮ 2 ਸਾਲ ਦੀ, ਤਾਂ ਉਹਦੇ ਤੁਹਾਨੂੰ 10 ਪੁਆਇੰਟ ਮਿਲਣਗੇ। ਤੇ ਆਸਟ੍ਰੇਲੀਅਨ ਸਟੱਡੀ ਰਿਕੁਆਇਰਮੈਂਟ ਮਤਲਬ ਐਡੀਸ਼ਨਲ ਪੁਆਇੰਟ ਇਹ ਹੈਗੇ ਆ, 5 ਪੁਆਇੰਟ ਤੁਹਾਨੂੰ ਮਿਲਣਗੇ ਜੇ ਘੱਟੋ ਘੱਟ 2 ਸਾਲ ਤੁਸੀਂ ਆਸਟ੍ਰੇਲੀਆ ਦੇ ਵਿੱਚ ਪੜ੍ਹੇ ਹੋ ਤਾਂ ਉਹਦੇ 5 ਪੁਆਇੰਟ ਐਕਸਟਰਾ ਮਿਲਣਗੇ। ਜਿਹੜੀ ਪੜ੍ਹਾਈ ਤੁਸੀਂ ਓਵਰਆਲ ਕੀਤੀ ਹੈ, ਭਾਵੇਂ ਤੁਸੀਂ ਇੰਡੀਆ 'ਚ ਕੀਤੀ ਹੈ, ਭਾਵੇਂ ਤੁਸੀਂ ਆਸਟ੍ਰੇਲੀਆ 'ਚ ਕੀਤੀ ਹੈ, ਉਹਦੇ ਪੁਆਇੰਟ 20 ਪੁਆਇੰਟ ਦੇ ਵਿੱਚੋਂ ਵੱਖਰੇ ਆ ਤੇ ਜਿਹੜੇ ਆਸਟ੍ਰੇਲੀਆ ਦੇ ਵਿੱਚ ਘੱਟੋ ਘੱਟ 2 ਸਾਲ ਦੀ ਸਟੱਡੀ ਦੇ ਉਹ 5 ਪੁਆਇੰਟ ਵੱਖਰੇ ਮਿਲਣੇ ਆ। ਇਸੇ ਤਰ੍ਹਾਂ ਜੇ ਤੁਸੀਂ ਸਟੈਮ ਦੇ ਵਿੱਚ ਕੋਈ ਪੜ੍ਹਾਈ ਕੀਤੀ ਹੈ, ਬੈਚਲਰ ਡਿਗਰੀ ਜਾਂ ਮਾਸਟਰ, ਬੈਚਲਰ ਨਹੀਂ, ਇਹਦੇ ਵਿੱਚ ਮਾਸਟਰ ਤੇ ਡਾਕਟਰੇਟ, ਯਾਨੀ PhD ਤੇ ਮਾਸਟਰ ਜੇ ਤੁਸੀਂ ਸਟੈਮ ਦੇ ਵਿੱਚ ਆਸਟ੍ਰੇਲੀਆ 'ਚ ਕੀਤੀ ਹੈ ਤਾਂ ਉਹਦੇ ਤੁਹਾਨੂੰ 10 ਪੁਆਇੰਟ ਵੱਖਰੇ ਮਿਲ ਜਾਣਗੇ। ਆਪਾਂ ਗੱਲ ਪਲੈਨਿੰਗ ਦੀ ਕਰ ਰਹੇ ਸੀ, ਹਨਾ, ਵੀ ਪਲੈਨਿੰਗ ਨਾਲ ਜਾਓਗੇ, ਇਹ ਸਾਰੀਆਂ ਚੀਜ਼ਾਂ ਦੀ ਤੁਸੀਂ ਪਲੈਨਿੰਗ ਕਰਕੇ ਜਾਓਗੇ ਤਾਂ PR ਲੈਣ ਤੋਂ ਤੁਹਾਨੂੰ ਕੋਈ ਨਹੀਂ ਰੋਕ ਸਕਦਾ ਆਸਟ੍ਰੇਲੀਆ ਦੇ ਵਿੱਚ, ਉਹ ਵੀ ਜਲਦੀ ਜਲਦੀ। ਤੇ ਹੁਣ ਜੇ ਆਪਾਂ ਗੱਲ ਕਰੀਏ ਕਿ ਜੇ ਤੁਸੀਂ ਵਿਆਹ ਵੀ ਕਰਾਉਣਾ ਹੈ ਤੇ ਉਹ ਵੀ PR ਦੀ ਪਲੈਨਿੰਗ ਦੇ ਨਾਲ ਕਰਾਉਣਾ, ਮਤਲਬ ਕਿ ਜੇ ਤੁਹਾਡੇ ਸਪਾਊਸ ਜਿਹਦੇ ਨਾਲ ਤੁਸੀਂ ਵਿਆਹ ਕਰਨ ਲੱਗੇ ਉਹ ਆਈਲੈਟਸ ਜਾਂ PTE ਕਰ ਸਕਦਾ ਤੇ ਉਹਦੇ ਕੋਲ ਵਰਕ ਐਕਸਪੀਰੀਅੰਸ ਹੈਗਾ, ਉਹਦੇ ਕੋਲ ਪੜ੍ਹਾਈ ਹੈਗੀ ਹੈ, ਤਾਂ ਤੁਹਾਨੂੰ ਉਹਦੇ 10 ਪੁਆਇੰਟ, 10 ਤੋਂ 15 ਪੁਆਇੰਟ ਉਹਦੇ ਤੁਹਾਨੂੰ ਐਕਸਟਰਾ ਮਿਲ ਸਕਦੇ ਆ। ਸੋ ਇਸ ਕਰਕੇ ਜੇ ਵਿਆਹ ਵੀ ਕਰਾਉਣਾ ਤਾਂ ਉਹ ਵੀ ਪਲੈਨਿੰਗ ਨਾਲ ਕਰਾਉਣਾ, ਉਸੇ ਨਾਲ ਕਰਾਉਣਾ ਜਿਹੜਾ ਆਈਲੈਟਸ ਜਾਂ PTE ਦਾ ਸਕੋਰ ਲੈ ਸਕਦਾ ਹੋਵੇ, ਵਰਕ ਐਕਸਪੀਰੀਅੰਸ ਉਹਦੇ ਕੋਲੇ ਹੋਵੇ। ਸੋ ਇਸ ਕਰਕੇ ਵਿਆਹ ਵੀ ਕਰਾਉਣਾ ਤਾਂ ਉਹ ਵੀ ਪਲੈਨਿੰਗ ਨਾਲ ਕਰਾਉਣਾ ਹੈ, ਠੀਕ ਹੈ। ਇਸ ਤੋਂ ਇਲਾਵਾ ਜਿਹੜੇ ਮੈਂ ਪਹਿਲਾਂ ਸ਼ੁਰੂ 'ਚ ਗੱਲ ਕਹੀ ਸੀ ਵੀ ਰੀਜਨਲ ਸਟੱਡੀ ਦੇ ਤੁਹਾਨੂੰ 491 ਤੇ 190 ਵੀਜ਼ਾ ਦੇ ਵਿੱਚ, ਸਬ ਕਲਾਸ ਦੇ ਵਿੱਚ ਤੁਹਾਨੂੰ 5 ਪੁਆਇੰਟ ਰੀਜਨਲ ਏਰੀਏ ਦੇ ਵਿੱਚ ਪੜ੍ਹਾਈ ਕਰਨ ਦੇ ਮਿਲ ਸਕਦੇ, ਦੋਨਾਂ ਕੈਟਾਗਰੀਆਂ 'ਚ ਵੀ, 491 'ਚ ਵੀ ਤੇ 190 ਦੇ ਵਿੱਚ ਹੀ, ਦੋਨਾਂ 'ਚ 5 ਪੁਆਇੰਟ ਮਿਲ ਸਕਦੇ ਆ। ਤੇ ਫਿਰ ਮੈਂ ਕਿਹਾ ਸੀ ਸਟੇਟ ਵੱਲੋਂ ਨੋਮੀਨੇਸ਼ਨ। ਨੋਮੀਨੇਸ਼ਨ ਦਾ ਮਤਲਬ ਹੁੰਦਾ ਵੀ ਫੈਡਰਲ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਸਿਫਾਰਸ਼ ਕਰਨਾ ਵੀ ਆਹ ਬੰਦੇ ਨੂੰ PR ਕਰ ਦਿਓ ਜੀ, ਇਹ ਸਾਨੂੰ ਚਾਹੀਦਾ ਆ, ਅਸੀਂ ਇਹਦੇ ਤੋਂ ਆਹ ਕੰਮ ਫਲਾਨੇ ਫੈਸਿਲਿਟੀ ਦੇ ਵਿੱਚ, ਫਲਾਨੇ ਪ੍ਰਾਈਵੇਟ ਜਾਂ ਸਰਕਾਰੀ ਇੰਸਟੀਟਿਊਸ਼ਨ ਦੇ ਵਿੱਚ ਇਹ ਕੰਮ ਕਰ ਰਿਹਾ ਹੈ, ਇਹ ਸਾਨੂੰ ਇੱਥੇ ਚਾਹੀਦਾ ਸਾਡੇ ਏਰੀਏ ਦੇ ਵਿੱਚ, ਇਹਨੂੰ ਅਸੀਂ ਨੋਮੀਨੇਟ ਕਰ ਰਹੇ ਹਾਂ, ਇਹਨੂੰ ਪੱਕਾ ਕਰ ਦਿਓ ਜੀ। ਜੇ ਇਹ ਗੱਲ ਸਟੇਟ ਜਾਂ ਕੋਈ ਟੈਰੀਟਰੀ ਉੱਥੋਂ ਦੀ ਕਹਿ ਦਿੰਦੀ ਹੈ ਤਾਂ ਉਹਦੇ 15 ਪੁਆਇੰਟ ਉਸ ਵਰਕਰ ਨੂੰ ਜਿਹੜਾ ਸਟੂਡੈਂਟ ਟਰਨ ਵਰਕਰ ਹੈ, ਯਾਨੀ ਕਿ ਸਟੂਡੈਂਟ ਤੋਂ ਬਾਅਦ ਵਰਕਰ ਬਣਿਆ ਹੋਇਆ, ਉਹਨੂੰ 15 ਪੁਆਇੰਟ, ਭਾਵੇਂ ਸਿੱਧਾ ਵਰਕ ਪਰਮਿਟ ਤੇ ਵੀ ਗਿਆ ਹੋਵੇ, ਉਹਨੂੰ ਵੀ 15 ਪੁਆਇੰਟ ਮਿਲ ਸਕਦੇ ਆ। ਜੇ ਤੁਸੀਂ ਓਵਰਸੀਜ਼ ਵੀ ਅਪਲਾਈ ਕਰ ਰਹੇ ਹੋ, ਇੱਧਰੋਂ ਵੀ ਅਪਲਾਈ ਕਰ ਰਹੇ ਹੋ ਨਾ ਜੌਬ, ਤੁਸੀਂ ਜੇ ਸਟੇਟ ਦੇ ਵਿੱਚ ਅਪਲਾਈ ਕਰਦੇ ਹੋ ਤਾਂ ਉਹਦੇ ਵੀ 15 ਪੁਆਇੰਟ ਤੁਹਾਨੂੰ ਮਿਲ ਸਕਦੇ ਆ ਸਟੇਟ ਨੋਮੀਨੇਸ਼ਨ ਦੇ।
ਜੇ 190 ਜਿਹੜੀ ਸਬ ਕਲਾਸ ਆ, ਉਹਦੇ ਵਿੱਚ 5 ਪੁਆਇੰਟ ਮਿਲਣਗੇ, ਪਰ ਜਿਹੜੀ 491 ਆ, ਉਹਦੇ ਚ 15 ਮਿਲਣਗੇ। ਜੇ ਤੁਸੀਂ ਕੋਈ ਇਸ ਤੋਂ ਇਲਾਵਾ ਕੋਈ ਹੋਰ ਪ੍ਰੋਫੈਸ਼ਨਲ ਘੱਟੋ ਘੱਟ 1 ਸਾਲ ਦਾ ਕੋਈ ਡਿਪਲੋਮਾ ਕਰਦੇ ਹੋ, ਪ੍ਰੋਫੈਸ਼ਨਲ ਕੰਪਲੀਟ ਕਰਦੇ ਹੋ ਕੋਈ ਪ੍ਰੋਫੈਸ਼ਨਲ ਡਿਗਰੀ ਜਾਂ ਡਿਪਲੋਮਾ, ਤਾਂ ਉਹਦੇ 5 ਪੁਆਇੰਟ ਤੁਹਾਨੂੰ ਵੱਖਰੇ ਮਿਲ ਸਕਦੇ ਆ। ਇਸ ਤੋਂ ਇਲਾਵਾ ਇੱਕ ਬਹੁਤ ਹੀ ਤੁਹਾਡੇ ਵਾਸਤੇ ਹੈਰਾਨੀ ਦੀ ਗੱਲ ਹੋਊਗੀ ਕਿ ਜੇ ਤੁਸੀਂ ਆਪਦੀ ਮਦਰ ਟੰਗ ਯਾਨੀ ਕਿ ਪੰਜਾਬੀ ਦੇ ਵਿੱਚ ਇੱਕ ਟੈਸਟ ਦਿੰਦੇ ਹੋ, ਤਾਂ 5 ਪੁਆਇੰਟ ਤੁਹਾਨੂੰ ਉਹਦੇ ਮਿਲ ਸਕਦੇ ਆ। ਹੁਣ ਉਹਨਾਂ ਨੇ ਇਹ ਦੇਖਣਾ ਵੀ ਇਹਨੂੰ ਮਦਰ ਟੰਗ ਆਪਦੀ ਕਿੰਨੀ ਕੁ ਆਉਂਦੀ ਹੈ, ਤਾਂ ਉਹਦੇ 5 ਪੁਆਇੰਟ, ਉਹਨੂੰ ਨਾਟੀ ਐਕਰੀਡੇਟਡ ਲੈਂਗੁਏਜ ਕ੍ਰੈਡੈਂਸ਼ੀਅਲ ਕਹਿੰਦੇ ਆ। ਜੇ ਉਹ ਟੈਸਟ ਤੁਸੀਂ ਪਾਸ ਕਰ ਲੈਂਦੇ ਹੋ, ਤਾਂ 5 ਪੁਆਇੰਟ ਤੁਹਾਨੂੰ ਉਹਦੇ ਮਿਲ ਜਾਂਦੇ। ਤੇ ਕਹਿੰਦੇ ਆ ਵੀ ਬੂੰਦ ਬੂੰਦ ਨਾਲ ਤਲਾਬ ਭਰ ਜਾਂਦਾ, ਬੂੰਦ ਬੂੰਦ ਨਾਲ ਤਲਾਬ ਭਰ ਜਾਂਦਾ ਆ। ਤੇ ਜੇ ਤੁਸੀਂ ਇਹ PR ਵਾਲਾ ਤਲਾਬ ਭਰਨਾ ਆ, ਇੱਥੋਂ ਹੀ ਪਲੈਨਿੰਗ ਕਰਕੇ ਜਾਓ ਕਿ PR ਦੇ ਪੁਆਇੰਟ ਕਿਵੇਂ ਹਾਸਲ ਕਰਨੇ ਆ। ਪੜ੍ਹਾਈ ਉਸ ਏਰੀਏ 'ਚ ਕਰੋ ਤੇ ਜੌਬ ਉਸ ਕੈਟਾਗਰੀ 'ਚ ਕਰੋ, ਪੜ੍ਹਾਈ ਵੀ ਤੇ ਜੌਬ ਵੀ, ਜਿਹਦੇ ਵਿੱਚ ਤੁਹਾਨੂੰ ਨੋਮੀਨੇਸ਼ਨ ਮਿਲ ਜਾਵੇ, PR ਤੁਸੀਂ ਛੇਤੀ ਹੋ ਜਾਵੋ, ਕਿਉਂਕਿ ਆਸਟ੍ਰੇਲੀਆ ਜਿਹੜੀ ਹੈਗੀ ਆ, PR ਦੇਣ ਦੇ ਮਾਮਲੇ 'ਚ ਬੜੀ ਸਟ੍ਰਿਕਟ ਹੈਗੀ ਆ। ਸੋ ਜੇ ਤੁਸੀਂ PR ਲੈਣੀ ਆ ਆਸਟ੍ਰੇਲੀਆ ਦੀ, ਤੇ ਪਹਿਲਾਂ ਸਾਰੀਆਂ ਪਲੈਨਿੰਗਸ ਕਰਕੇ ਵਿਆਹ ਦੀ ਵੀ ਪਲੈਨਿੰਗ ਉਸ ਹਿਸਾਬ ਨਾਲ ਕਰੋ ਤੇ ਬਾਕੀ ਚੀਜ਼ਾਂ ਦੀ ਵੀ ਪਲੈਨਿੰਗ ਉਸ ਹਿਸਾਬ ਨਾਲ ਕਰੋ, ਕਿਉਂਕਿ ਜਿਹੜਾ ਲੈਂਗੁਏਜ ਸਕੋਰ ਆ, ਉਹਨੇ ਤੁਹਾਡੇ ਪੁਆਇੰਟ ਕਾਫੀ ਵਧਾ ਘਟਾ ਦੇਣੇ ਆ। ਤੇ ਇਸ ਕਰਕੇ ਲੈਂਗੁਏਜ ਦਾ ਜਿਹੜਾ ਟੈਸਟ ਆ, ਆਈਲੈਟਸ ਜਾਂ PTE ਆ, ਉਹਦੇ ਨਾਲ ਤੁਸੀਂ ਰੈਗੂਲਰ ਟੱਚ ਦੇ ਵਿੱਚ ਰਹੋ, ਉਹਨੂੰ ਛੱਡੋ ਨਾ। ਇਹ ਨਾ ਸੋਚੋ ਕਿ ਚੱਲ ਕੋਈ ਨਹੀਂ, ਜਦੋਂ PR apply ਕਰਨੀ ਉਦੋਂ ਦੇਖੀ ਜਾਊਗੀ। ਜੇ ਉਹਦੀ ਤੁਸੀਂ ਪ੍ਰੈਕਟਿਸ ਕਰਦੇ ਰਹੋਗੇ, ਸੰਡੇ ਨੂੰ 3-4 ਘੰਟੇ ਲਾ ਲਓ, ਸੈਟਰਡੇ ਨੂੰ 2-3 ਘੰਟੇ ਲਾ ਲਓ, ਜੇ ਤੁਸੀਂ ਉਹਦੀ ਪ੍ਰੈਕਟਿਸ ਰੈਗੂਲਰ 3-4 ਸਾਲ ਕਰਦੇ ਰਹੋਗੇ, ਤੁਸੀਂ ਉਹਦੇ 'ਚ ਪਰਫੈਕਟ ਹੋ ਜਾਓਗੇ। ਜੇ ਤੁਸੀਂ ਪਰਫੈਕਟ ਹੋਗੇ, ਫਿਰ 79 ਈਚ ਜਾਂ 8 ਈਚ ਲੈਣ ਤੋਂ ਤੁਹਾਨੂੰ ਕੋਈ ਰੋਕ ਨਹੀਂ ਸਕਦਾ। ਪਰ ਜੇ ਤੁਸੀਂ ਮੌਕੇ ਤੇ ਜਾ ਕੇ ਤਿਆਰੀ ਕਰੋਗੇ, ਫਿਰ ਤੁਹਾਨੂੰ ਓਨੇ ਕੁ ਮਿਲਣੇ ਆ। ਇਸ ਕਰਕੇ ਪਲੈਨਿੰਗ ਰੱਖੋ। 3-4 ਸਾਲ, 5 ਸਾਲ ਬਹੁਤ ਕਰੂਸ਼ੀਅਲ ਹੁੰਦੇ ਆਸਟ੍ਰੇਲੀਆ ਦੇ ਵਿੱਚ। ਜੇ ਤੁਸੀਂ ਇਸ ਟਾਈਮ ਦੇ ਵਿੱਚ ਇਹ ਗੱਲ ਸੋਚਣ ਲੱਗ ਪਏ ਵੀ ਫਟਾਫਟ ਪੈਸੇ ਕਮਾ ਲਓ, ਡਬਲ ਸ਼ਿਫਟ ਲਾ ਲਓ, ਤਾਂ ਉਹਦੇ ਨਾਲ ਕੀ ਹੈ ਕਿ ਤੁਸੀਂ ਇਹਦੇ ਵੱਲੋਂ ਫੋਕਸ PR ਵਾਲੇ ਪਾਸੋਂ ਘਟਾ ਦਿਓਗੇ, ਕੰਮ ਵਾਲੇ ਪਾਸੇ ਵਧਾ ਦਿਓਗੇ। ਜਦੋਂ ਤੁਸੀਂ PR apply ਕਰਨ ਲੱਗੇ, ਤੁਹਾਨੂੰ ਉਦੋਂ ਗੱਲਾਂ ਯਾਦ ਆਉਣਗੀਆਂ ਕਿ ਜੇ ਪਹਿਲਾਂ ਅਸੀਂ ਆਹ ਚੀਜ਼ਾਂ ਕਰ ਲੈਂਦੇ ਤਾਂ ਵਧੀਆ ਰਹਿਣਾ ਸੀਗਾ। ਤੇ ਫੇਰ ਕੀ ਹੁੰਦਾ ਹੈ? ਫੇਰ ਪਛਤਾਏ ਕਿਆ ਬਣੇ ਜਬ ਚਿੜੀਆ ਚੁਗ ਗਈ ਖੇਤ। ਫੇਰ ਕੁਛ ਨਹੀਂ ਹੱਥ ਆਉਂਦਾ ਹੁੰਦਾ, ਫੇਰ ਬੰਦੇ ਨੂੰ ਬਹੁਤ ਅੱਗੇ ਚਲਾ ਜਾਂਦਾ ਬੰਦਾ। ਸੋ ਆਪਣਾ ਜਿਹੜਾ ਵੀ ਬੱਚਾ ਆਸਟ੍ਰੇਲੀਆ ਜਾਂਦਾ, ਉਹਦਾ ਮੇਨ ਫੋਕਸ ਇਹੀ ਹੋਣਾ ਚਾਹੀਦਾ ਵੀ PR ਹੋਣਾ ਕਿਵੇਂ, ਕਿਉਂਕਿ ਉਹ ਅਲਟੀਮੇਟਲੀ ਜਾ ਹੀ ਇਸ ਲਈ ਰਿਹਾ ਕਿ ਮੈਂ ਉੱਥੇ PR ਹੋ ਜਾਵਾਂ।
ਸੋ PR ਵਾਸਤੇ ਤੁਸੀਂ ਆਪਦੀ ਪਲੈਨਿੰਗ ਪੂਰੀ ਕਰੋ। ਜੇ ਤੁਸੀਂ ਇਹਦੇ ਬਾਰੇ ਕੋਈ ਗਾਈਡੈਂਸ ਲੈਣਾ ਚਾਹੁੰਦੇ ਹੋ, ਜੇ ਆਸਟ੍ਰੇਲੀਆ ਦਾ ਵੀਜ਼ਾ, ਸਟੂਡੈਂਟ ਵੀਜ਼ਾ ਅਪਲਾਈ ਕਰਨਾ ਹਜੇ ਜਾਂ ਉਹਦੀ ਪਲੈਨਿੰਗ ਕਰ ਰਹੇ ਹੋ ਜਾਂ ਕਿਵੇਂ ਵੀ ਹੈ, ਤਾਂ ਤੁਸੀਂ ਸਾਡੇ ਨਾਲ ਆ ਕੇ, ਸਾਡੇ ਆਫਿਸ ਦੇ ਵਿੱਚ ਆ ਕੇ ਕੰਟੈਕਟ ਕਰੋ। ਤੁਸੀਂ ਆਪਦੀ ਪ੍ਰੋਫਾਈਲ ਸਾਰੀ ਚੈੱਕ ਕਰਾਓ, ਅਸੀਂ ਤੁਹਾਨੂੰ ਗਾਈਡ ਕਰਾਂਗੇ ਵੀ ਕਿੱਥੇ ਕਿੱਥੇ ਤੁਹਾਡਾ ਵੀਜ਼ਾ ਅਪਲਾਈ ਹੋ ਸਕਦਾ ਆ। ਫਿਰ ਆਪਾਂ ਬੈਠ ਕੇ ਮਿਊਚੁਅਲ ਅੰਡਰਸਟੈਂਡਿੰਗ ਦੇ ਨਾਲ ਤੁਹਾਡਾ ਜਿਹੜਾ ਆਸਟ੍ਰੇਲੀਆ ਦਾ ਹੈਗਾ, ਤੁਹਾਡੀ ਐਡਮਿਸ਼ਨ ਯੂਨੀਵਰਸਿਟੀ ਜਾਂ ਕਾਲਜ ਦੇ ਵਿੱਚ ਕਰਵਾ ਦੇਵਾਂਗੇ। Thank you.